ਦਰ ਦੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ।
ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ।
ਕਰਦੇ ਰਹੇ ਵਡੇਰੇ ਸੇਵਾ, ਅਸੀਂ ਰਾਹੋਂ ਭੁੱਲੇ। ਕਰਦੇ ਰਹੇ ਵਡੇਰੇ ਸੇਵਾ, ਅਸੀਂ ਰਾਹੋਂ ਭੁੱਲੇ। ਦਿਨ ਖੁਸ਼ੀਆਂ ਦੇ ਮੁੜ ਕੇ ਆਵਣ, ਰਹਿਮਤ ਦੇ ਝੱਖੜ ਝੁੱਲੇ।
ਨਾਮ ਬਾਣੀ ਨਾਲ ਜੁੜ ਕੇ ਸੁਣਿਆ, ਸੁਲਝੇ ਜਿੰਦ ਅਣਜਾਣੀ।
ਦਰ ਦੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ। ਦਰ ਦੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ।
ਸੇਵਾ ਕਰਨ ਦਾ ਵੇਲਾ ਭਾਗਾਂ ਭਾਗਾਂ ਦੇ ਨਾਲ ਆਉਂਦਾ। ਸੇਵਾ ਕਰਨ ਦਾ ਜੋ ਹੈ ਵੇਲਾ ਭਾਗਾਂ ਦੇ ਨਾਲ ਆਉਂਦਾ। ਸਫਲਾ ਜਨਮ ਸਹੇਲਾ ਹੁੰਦਾ, ਨਹੀਂ ਪੈਂਦਾ ਪਛਤਾਉਣਾ।
ਵਿਸ਼ੇ ਵਿਕਾਰਾਂ ਪਿੱਛੇ ਲੱਗ ਗਏ, ਉਲਝ ਗਈ ਏ
ਤਾਣੀ। ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ। ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ। ਵੀਰ ਮੇਰਾ ਬਲ ਬੰਡਾ ਦਾਤਾ। ਵੀਰ ਮੇਰਾ ਬਲ ਬੰਡਾ ਦਾਤਾ, ਜੋ ਰਾਗਾਂ ਤੋਂ ਜਾਣੂ। ਵੀਰ ਮੇਰਾ ਬਲ ਬੰਡਾ ਦਾਤਾ, ਜੋ ਰਾਗਾਂ ਤੋਂ ਜਾਣੂ। ਸੁਰਤ ਟਿਕਾ ਕੇ ਬਾਣੀ ਗਾਈਏ, ਸੰਗਤ ਖੁਸ਼ੀਆਂ ਮਾਣੂ।
ਭਵ ਸਾਗਰ ਚੋਂ ਪਾਰ ਕਰ ਦਿਓ, ਡੋਲੇ ਜਿੰਦ ਨਿਆਣੀ।
ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ।
ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ।
ਦਰ ਤੇਰੇ ਦੀਆਂ ਸਿਫਤਾਂ ਦਾਤਾ ਕਮਲਜੀਤ ਰਹੂ ਕਰਦਾ। ਦਰ ਤੇਰੇ ਦੀਆਂ ਸਿਫਤਾਂ ਦਾਤਾ ਕਮਲਜੀਤ ਰਹੂ ਕਰਦਾ। ਹੁਣ ਪਿਆ ਲੱਖਾਂ ਭਾਵੇਂ ਤੇਰੇ ਬਿਨਾਂ ਨਹੀਂ ਸਰਦਾ।
ਖੜਾ ਬਜੂਹਾ ਦਰ ਤੇਰੇ ਤੇ, ਸੱਚੀ ਕਹੂੰ
ਕਹਾਣੀ। ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ। ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ। ਦਰ ਤੇ ਕੂਕਰ ਬਣ ਕੇ ਗਾਈਏ ਗੁਰੂ ਨਾਨਕ ਦੀ ਬਾਣੀ।
ਹੋ ਹੋ।
ਭਾਈ ਸੱਤਾ ਤੇ ਬਲਵੰਡ ਹਜ਼ੂਰ ਦੇ ਚਰਨਾਂ ਵਿੱਚ ਸਤਿਗੁਰਾਂ ਦੀ ਪਵਿੱਤਰ ਬਾਣੀ ਰਾਗੀ ਦੇ ਤੌਰ ਤੇ, ਰਬਾਬੀਆਂ ਦੇ ਤੌਰ ਤੇ ਅੰਮ੍ਰਿਤ ਵੇਲੇ ਜਦੋਂ ਆਸਾ ਜੀ ਦੀ ਵਾਰ ਦੇ ਕੀਰਤਨ ਰਾਹੀਂ ਹਾਜ਼ਰੀਆਂ ਭਰਦੇ ਨੇ ਮੇਰੇ ਹਜ਼ੂਰ ਪਾਤਸ਼ਾਹ ਦੇ ਚਰਨਾਂ ਵਿੱਚ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਵਿੱਚ, ਐਸੀ ਦੋਨਾਂ ਭਰਾਵਾਂ ਦੀ ਮਿਲਤ, ਜੋੜ ਤੋੜ, ਐਸੇ ਰਾਗਾਂ ਵਿੱਚ ਹਜ਼ੂਰ ਦੀ ਬਾਣੀ ਗਾਉਂਦੇ ਨੇ ਤੇ ਗੁਰੂ ਕੀਆਂ ਸੰਗਤਾਂ ਸਰਵਣ ਕਰਦੀਆਂ। ਸਤਿਗੁਰਾਂ ਦੇ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬਾਨਾਂ ਵਿੱਚ ਅੱਜ ਵੀ ਆਸਾ ਜੀ ਦੀ ਵਾਰ ਦੇ ਕੀਰਤਨ ਰਾਹੀਂ ਰਾਗੀ ਸਿੰਘ ਸਾਹਿਬਾਨ ਹਾਜ਼ਰੀਆਂ ਭਰਦੇ ਨੇ। ਫਿਰ ਗੁਰੂ ਕੀਆਂ ਸੰਗਤਾਂ ਚੌਂਕੜਾ ਮਾਰ ਕੇ ਸਤਿਗੁਰਾਂ ਦੀ ਬਾਣੀ ਦੇ ਕੀਰਤਨ ਸਰਵਣ ਕਰਦੀਆਂ ਨੇ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ ਰੱਬ ਭੀੜੈ ਅੱਗੇ ਜਾਵਣਾ, ਦੰਗਾ ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਐ ਮਨੁੱਖ ਅਬ ਪਛਤਾਇਆ ਕਿਆ ਬਣੇ ਜਬ ਚਿੜੀਆ ਚੁਗ ਗਈ ਖੇਤ। ਰਹਿੰਦੀ ਜ਼ਿੰਦਗੀ ਸਤਿਗੁਰਾਂ ਦੇ ਚਰਨਾਂ ਵਿੱਚ ਜਿੰਨਾ ਵੀ ਵਕਤ, ਜਿੰਨਾ ਵੀ ਟਾਈਮ, ਐ ਮਨੁੱਖ ਵਕਤ ਦੀ ਸੰਭਾਲ ਕਰ। ਜੇ ਮੈਂ ਗੁਰੂ ਕੀਆਂ ਸੰਗਤਾਂ ਨੂੰ ਕਹਿਣਾ ਕਿ ਵਕਤ ਦੀ ਸੰਭਾਲ ਕਰ, ਤੇ ਅਸੀਂ ਵਕਤ ਦੀ ਸੰਭਾਲ ਨਾ ਕਰੀਏ, ਅਸੀਂ ਵਕਤ ਦੀ ਸਮੇਂ ਦੀ ਕਦਰ ਨਾ ਕਰੀਏ। ਸਮਾਂ ਕੁਝ ਹੋਰ ਹੁੰਦਾ ਤੇ ਸਮਾਂ ਕੁਝ ਗੁਰੂ ਕੇ ਕੀਰਤਨੀਏ, ਗੁਰੂ ਕੇ ਰਾਗੀ ਢਾਡੀ ਸਮੇਂ ਦੀ ਅਸੀਂ ਵੀ ਜੇ ਕਦਰ ਕਰੀਏ, ਸਮਾਂ ਸਾਡੀ ਕਦਰ ਕਰੇਗਾ। ਇੱਕ ਕਵੀ ਲਿਖਦਾ ਹੈ, ਉਹ ਕਹਿੰਦਾ ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ। ਸਮਾਂ ਜੇ ਅਸੀਂ ਸਮੇਂ ਦੀ ਕਦਰ ਕਰਾਂਗੇ ਤੇ ਫਿਰ ਸਮਾਂ ਸਾਡੀ ਕਦਰ ਕਰੇਗਾ। ਆਮ ਕਹਾਵਤ ਹੈ, ਕਹਿੰਦੇ ਕਿਸੇ ਦਾ ਬੱਚਾ, ਤੁਸੀਂ ਗੱਲ ਸੁਣੀ ਹੈ, ਕਿਸੇ ਦਾ ਬੱਚਾ ਗੁੜ ਖਾਂਦਾ ਸੀ, ਕਿਸੇ ਸੰਤ ਮਹਾਪੁਰਸ਼ ਕੋਲੋਂ ਮਾਹੀ ਲੈ ਗਈ। ਕਹਿੰਦੇ ਕੋਈ ਨਾ ਭਾਈ ਹਟ ਜਾਏਗਾ, ਆਉਂਦੇ ਜਾਂਦੇ ਰਹੇ, ਕੋਈ ਨਾ ਭਾਈ ਹਟ ਜਾਏਗਾ। ਕਹਿੰਦੇ ਇੱਕ ਦਿਨ ਕਹਿੰਦਾ ਅੱਜ ਤੋਂ ਬਾਅਦ ਨਹੀਂ ਖਾਵੇਗਾ। ਇਹ ਤੁਸੀਂ ਗੱਲ ਸੁਣੀ ਹੈ, ਸਰਵਣ ਕੀਤੀ ਹੈ। ਕਹਿੰਦੇ ਬਾਬਾ ਜੀ ਕੋਈ ਦਵਾਈ? ਕਹਿੰਦਾ ਬਸ ਅੱਜ ਤੋਂ ਬਾਅਦ ਗੁੜ ਨਹੀਂ ਖਾਵੇਗਾ। ਕਹਿੰਦੇ ਕੀ ਗੱਲ? ਕਹਿੰਦੇ ਅੱਜ ਤੋਂ ਪਹਿਲਾਂ ਮੈਂ ਖਾਂਦਾ ਸੀ, ਮੈਂ ਬੱਚੇ ਨੂੰ ਕਿਵੇਂ ਕਹਿ ਸਕਦਾ ਵੀ ਗੁੜ ਨਾ ਖਾ ਜਾਂ ਕੋਈ ਨੁਕਸਾਨਦਾਇਕ ਚੀਜ਼ ਨਾ ਖਾ। ਜੇ ਅਸੀਂ ਆਪ ਨਹੀਂ ਕਰਦੇ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰਨੀ ਹਰ ਹਰ ਭੀਜੈ ਰਾਮ ਰਾਜੇ, ਜਿਨ ਅੰਤਰ ਕਪਟ ਵਿਕਾਰ ਹੈ ਉਹਨਾਂ ਰੋਗ ਕਿਆ ਕੀਜੈ। ਜੇ ਅਸੀਂ ਆਪ ਆਪਣੇ ਤੇ ਅਸੀਂ ਕਹਿੰਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕੀਤੀਆਂ, ਖੁਸ਼ੀਆਂ ਮਿਲਦੀਆਂ ਨੇ, ਦੁੱਖਾਂ ਦਾ ਨਾਸ ਹੁੰਦਾ, ਸੁੱਖਾਂ ਦਾ ਪ੍ਰਕਾਸ਼ ਹੁੰਦਾ ਹੈ ਜ਼ਿੰਦਗੀ ਵਿੱਚ। ਮੈਂ ਗੱਲ ਕਰ ਰਹੀ ਸੀ ਸਮੇਂ ਦੀ। ਐ ਮਨੁੱਖ ਸਮੇਂ ਦੀ ਕਦਰ ਕਰ, ਸਮਾਂ ਤੇਰੀ ਕਦਰ ਕਰੇਗਾ। ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਰੱਬ ਉਸ ਨੂੰ ਕਦੇ ਨਾ ਕਰੇ ਉੱਚਾ ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਜਿਹੜਾ ਪੈਰਾਂ ਦੇ ਥੱਲੇ ਲਤਾੜਿਆ ਗਿਆ ਉਸ ਕੱਖਾਂ ਨੂੰ ਡੰਗਰ ਪਛਾਣਦਾ ਨਹੀਂ। ਸਿੱਪ ਦੇਣ ਮੋਤੀ ਪੱਥਰ ਦੇਣ ਹੀਰੇ, ਕਿਸਮਤ ਆਪਣੀ ਆਪ ਅਜਮਾਈ ਦੀ ਏ। ਖੂਹਾ ਚੱਲ ਕੇ ਕਦੇ ਨਹੀਂ ਕੋਲ ਆਉਂਦਾ, ਕੋਲੇ ਜਾ ਕੇ ਪਿਆਸ ਬੁਝਾਈ ਦੀ ਏ। ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਖੁਸ਼ੀਆਂ ਲੈ ਰਹੇ ਹਾਂ। ਭਾਈ ਸੱਤਾ ਤੇ ਬਲਵੰਡਾ ਹਜ਼ੂਰ ਦੇ ਚਰਨਾਂ ਵਿੱਚ ਕੀਰਤਨ ਰਾਹੀਂ ਗੁਰੂ ਕੀਆਂ ਖੁਸ਼ੀਆਂ ਲੈ ਰਹੇ ਨੇ। ਕਹਿੰਦੇ ਘਰ ਵਿੱਚ ਕਾਰਜ ਆਰੰਭ ਹੋਣ ਵਾਲੇ ਨੇ। ਇੱਕ ਮਿੰਟ, ਘਰ ਵਿੱਚ ਕਾਰਜ ਆਰੰਭ ਹੋਣ ਵਾਲੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ। ਆ ਆ ਵਿਚਾਰਧਾਰਾ ਗੁਰੂ ਦੀ ਹੈ। ਗੁਰੂ ਕੀਆਂ ਸੰਗਤਾਂ ਜਿਹੜੀਆਂ ਮਾਇਆ ਨਾਲ ਮਾਨ ਸਨਮਾਨ ਕਰਦੀਆਂ ਨੇ ਸਾਡਾ, ਗੁਰੂ ਕੇ ਰਾਗੀਆਂ ਦਾ, ਗੁਰੂ ਕੇ ਢਾਡੀਆਂ ਦਾ ਸਤਿਕਾਰ ਸਤਿਕਾਰ ਕਰਦੀਆਂ ਨੇ ਮਾਇਆ ਦੇ ਕੇ। ਇਹ ਸਤਿਗੁਰਾਂ ਦੀ ਪਿਰਤ ਹੈ। ਉਹਨਾਂ ਨੇ ਵਿਚਾਰਧਾਰਾ ਦਿੱਤੀ ਹੈ, ਗੁਰੂ ਕੇ ਸਿੱਖੋ, ਇਹ ਗੁਰੂ ਕੇ ਪ੍ਰਚਾਰਕ ਨੇ, ਗੁਰੂ ਕੇ ਕੀਰਤਨੀਏ, ਇਹ ਗੁਰੂ ਕੇ ਰਾਗੀ ਗ੍ਰੰਥੀ ਪ੍ਰਚਾਰਕ ਨੇ।
ਕਥਾਵਾਚਕ ਨੇ, ਇਹਨਾਂ ਦਾ ਮਾਨ ਸਨਮਾਨ ਮਾਇਆ ਨਾਲ ਸਤਿਕਾਰ ਕਰਨਾ ਹੈ। ਇਹ ਹਜ਼ੂਰ ਦੇ ਚਰਨਾਂ ਵਿੱਚ ਗੁਰੂ ਕੀਆਂ ਸੰਗਤਾਂ ਇਸੇ ਤਰ੍ਹਾਂ ਭੇਟਾਵਾਂ ਲੈ ਕੇ ਭੇਟ ਕਰਦੀਆਂ ਨੇ। ਰਾਗੀ ਸਿੰਘਾਂ ਦੇ ਕੀਰਤਨ ਤੋਂ ਖੁਸ਼ ਹੋ ਕੇ ਮਾਇਆ ਅਰਪਣ ਕਰਦੀਆਂ ਨੇ। ਹਜ਼ੂਰ ਦੇ ਚਰਨਾਂ ਵਿੱਚ ਭਾਈ ਸੱਤਾ ਤੇ ਬਲਵੰਡ ਹਜ਼ੂਰ ਦੀ ਹਜ਼ੂਰੀ ਵਿੱਚ ਕੀਰਤਨ ਰਾਹੀਂ ਹਾਜ਼ਰੀਆਂ ਭਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਘਰ ਵਿੱਚ ਕਾਰਜ ਹੈ, ਕਾਰਜ ਰੱਖੇ ਨੇ ਪਾਤਸ਼ਾਹ, ਮਾਇਆ ਬਗੈਰ ਕੋਈ ਕਾਰਜ ਨਹੀਂ ਸਵਰਦਾ, ਸਾਡੇ ਕਾਰਜ ਤੁਸੀਂ ਕਿਰਪਾ ਕਰੋ, ਮਾਇਆ ਦੀ ਲੋੜ ਹੈ ਤੇ ਘਰ ਵਿੱਚ ਕੰਨਿਆ ਦਾ ਭੈਣ ਦਾ ਵਿਆਹ ਹੈ, ਕਾਰਜ ਨੇ, ਸਾਨੂੰ ਮਾਇਆ ਦੀ ਲੋੜ ਹੈ। ਮੇਰੇ ਹਜ਼ੂਰ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਭਾਈ ਸੱਤਾ ਤੇ ਬਲਵੰਡ ਜਿਸ ਤਰ੍ਹਾਂ ਅਰਜ਼ ਬੇਨਤੀ ਕਰ ਰਹੇ ਨੇ, ਕਾਰਜਾਂ ਲਈ ਮਾਇਆ ਦੀ ਮੰਗ ਕਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੀਆਂ ਲੋੜਾਂ ਨੇ, ਸਾਡੀਆਂ ਲੋੜਾਂ ਦੇਖ ਕੇ ਤੇ ਘਰ ਵਿੱਚ ਕਾਰਜ ਰੱਖੇ ਨੇ, ਉਹਨਾਂ ਕਾਰਜਾਂ ਲਈ ਮਾਇਆ ਦੀ ਲੋੜ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ ਦਿਓ। ਉਸ ਲਾਈਨਾਂ ਨੂੰ ਢਾਡੀ ਜੱਥਾ ਇੰਜ ਕਹਿ ਰਿਹਾ।